ਉਹ ਆਂਹਦੇ ਹੁੰਦੇ ਵਿਹਲਾ ਮਨ ਸ਼ੈਤਾਨ ਦਾ ਘਰ, ਕਿਤੇ ਨਾ ਕਿਤੇ ਉਹ ਮਨ ਭਟਕਦਾ, ਅੱਗੇ ਪਿੱਛੇ ਹੁੰਦਾ। ਤਾਂ ਉਹ ਵਿਹਲਾ ਸਮਾਂ ਜਿਹੜਾ ਉਹ ਬੱਚੇ ਜ਼ਿਆਦਾਤਰ ਜਿਹੜਾ ਉਹ ਕਿਤਾਬਾਂ ਨਾਲ ਜੁੜਨ, ਉਹਨਾਂ ਨੂੰ ਕਿਤਾਬਾਂ ਦੀ ਸਮਝ ਪਵੇ। ਤਾਂ ਇਸ ਮੋਟਿਵ ਨੂੰ ਲੈ ਕੇ, ਇਸ ਮਕਸਦ ਨੂੰ ਲੈ ਕੇ ਅਸੀਂ ਇਹ ਪ੍ਰੋਗਰਾਮ ਜਿਹੜਾ ਉਹ ਉਲੀਕਣ ਦੀ ਕੋਸ਼ਿਸ਼ ਕੀਤੀ।
ਜੋ ਕਬੱਡੀ ਵਾਲੇ ਮੁੰਡੇ ਨੇ ਉਹ ਕਬੱਡੀ ਕੱਪ ਕਰਵਾ ਲੈਂਦੇ ਨੇ, ਜਾਂ ਵਾਲੀਬਾਲ ਵਾਲੇ ਨੇ, ਬਾਸਕਟ ਬਾਸਕਟਬਾਲ ਵਾਲੇ ਨੇ, ਉਹ ਆਪਦੇ ਆਪਦੇ ਮਤਲਬ ਮੇਲੇ ਕਰਵਾ ਲੈਂਦੇ ਸੀ। ਅਸੀਂ ਕਿਤਾਬਾਂ ਨਾਲ ਜੁੜੇ ਹੋਏ ਸੀਗੇ ਅਤੇ ਸਾਨੂੰ ਇਹ ਸੀ ਵੀ ਸਾਡੇ ਪਿੰਡ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਵੀ ਮੇਲਾ ਹੋਣਾ ਚਾਹੀਦਾ ਕਿ ਲੋਕ ਜਿਹੜੇ ਕਿਤਾਬਾਂ ਨਾਲ ਜੁੜਨ।
ਤੁਸੀਂ ਦੁਨੀਆ ਦੀਆਂ ਵੱਡੀਆਂ ਕ੍ਰਾਂਤੀਆਂ ਦਾ ਇਤਿਹਾਸ ਦੇਖੋ, ਉਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਸਾਹਿਤ ਖੜ੍ਹਾ ਹੈ, ਸਾਹਿਤਕਾਰ ਖੜ੍ਹੇ ਨੇ, ਲੋ ਲੇਖਕ ਖੜ੍ਹੇ ਨੇ, ਜਿਹੜੇ ਲੋਕਾਂ ਦੀ ਚੇਤਨਾ ਨੂੰ ਲਗਾਤਾਰ ਪ੍ਰਚੰਡ ਕਰਦੇ ਨੇ। ਤਾਂ ਲੇਖਕ ਜਿਹੜਾ ਉਹ ਅੱਗੇ ਦੀਆਂ ਚੀਜ਼ਾਂ ਵੇਖਦਾ, ਦਸ ਵੀਹ ਸਾਲਾਂ ਬਾਅਦ, ਸੌ ਸਾਲਾਂ ਤੱਕ ਵੀ ਮਤਲਬ ਇਮੈਜਨ ਕਰਦਾ ਕਿ ਕੀ ਹੋ ਸਕਦਾ।
ਕਵਿਤਾ ਲਿਖਣੀ ਹੈ ਨਾ ਜਾਂ ਕਿਤਾਬਾਂ ਦੀਆਂ ਗੱਲਾਂ ਕਰਨੀਆਂ, ਰੁਜ਼ਗਾਰ ਨਹੀਂ ਮਿਲਦਾ ਹੈਗਾ, ਇਸ ਖੇਤਰ ਦੇ ਵਿੱਚ ਰੁਜ਼ਗਾਰ ਨਹੀਂ ਮਿਲਦਾ ਹੈਗਾ। ਤੁਸੀਂ ਨੌਜਵਾਨ ਵੀ ਹੋ, ਨਾਲ ਘਰ ਦੀਆਂ ਜ਼ਰੂਰਤਾਂ ਵੀ ਆ, ਕਿਵੇਂ ਮੈਨੇਜ ਕਰੋਗੇ ਇਹਨਾਂ ਸਾਰਾ?
ਪਹਿਲਾਂ ਤਾਂ ਇਹ ਹੈ ਜੀ ਵੀ ਚਲੋ ਮੈਨੇਜ ਕਰਨਾ ਹੁੰਦਾ ਤਾਂ ਔਖਾ, ਕੋਈ ਵੀ ਉਪਰਾਲਾ ਕਰਨਾ ਉਹਦੇ ਵਾਸਤੇ ਉਹ ਚੀਜ਼ ਨੂੰ ਉਲੀਕਣਾ, ਉਹਦੇ ਵਾਸਤੇ ਪੂੰਜੀ ਵੀ ਚਾਹੀਦੀ ਹੈ। ਪਰ ਅਸੀਂ ਚਲੋ ਆਪਦੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਸਾਡੇ ਪਿੰਡ ਦੇ ਵਿੱਚੋਂ ਕਾਫੀ ਜਿਹੜਾ ਹੈਗਾ ਸਹਿਯੋਗ ਸਾਨੂੰ ਮਿਲਿਆ।
ਹੁਣ ਸਾਡੇ ਪਿੰਡ ਦੇ ਵਿੱਚ ਹੀ ਬਾਈ ਜੀ ਕਿਸੇ ਨੂੰ ਇਹ ਨਹੀਂ ਪਤਾ ਵੀ ਕਿੰਨੇ ਕੁ ਲਿਖਾਰੀ ਨੇ। ਮੰਚ ਜਿਹੜਾ ਅਸੀਂ ਇਹ ਬਣਾਇਆ, ਇਸ ਦਾ ਮਕਸਦ ਹੀ ਇਹ ਚੀਜ਼ ਇਹ ਦੱਸਣਾ ਹੈ ਵੀ ਜਿਹੜੇ ਜਿਨ੍ਹਾਂ ਨੂੰ ਲੋਕਾਂ ਨੇ ਲੋਕਾਂ ਤੱਕ ਆਪਣੀ ਪਹੁੰਚ ਨਹੀਂ ਬਣਾ ਸਕੇ ਜਾਂ ਮੰਚ ਨਹੀਂ ਜਿਨ੍ਹਾਂ ਨੂੰ ਉਹ, ਮੈਨੂੰ ਹੁਣ ਉਹਨਾਂ ਸ਼ਾਇਰ ਦਾ ਨਾਮ ਨਹੀਂ ਪਤਾ ਕਿ ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਜੇ ਤੁਹਾਨੂੰ ਕੋਈ ਮਤਲਬ ਤੁਸੀਂ ਅੱਗੇ ਨਹੀਂ ਆਏ ਤਾਂ ਜ਼ਰੂਰੀ ਨਹੀਂ ਤੁਸੀਂ ਮਤਲਬ ਫੇਲ ਹੋ। ਹੋ ਸਕਦਾ ਤੁਹਾਨੂੰ ਕੋਈ ਮੌਕਾ ਨਾ ਮਿਲਿਆ ਹੋਵੇ, ਹੋ ਸਕਦਾ ਤੁਹਾਨੂੰ ਕੋਈ ਪਲੇਟਫਾਰਮ ਨਾ ਮਿਲਿਆ ਹੋਵੇ। ਔਰ ਅਸੀਂ ਇਹ ਮੰਚ ਦੇ ਜ਼ਰੀਏ ਅਸੀਂ ਉਹਨਾਂ ਲਿਖਾਰੀਆਂ ਨੂੰ ਉਹ ਪਲੇਟਫਾਰਮ ਦੇਣਾ ਚਾਹੁੰਦੇ ਹਾਂ ਕਿ ਉਹ ਅੱਗੇ ਆਉਣ ਅਤੇ ਜੋ ਵੀ ਉਹ ਲਿਖਦੇ ਨੇ, ਕਵਿਤਾਵਾਂ ਲਿਖਦੇ ਨੇ, ਗਜ਼ਲਾਂ ਲਿਖਦੇ ਨੇ, ਗੀਤ ਲਿਖਦੇ ਨੇ, ਉਹਨਾਂ ਜ਼ਰੀਏ ਉਹ ਸਾਡੇ ਮੰਚ ਦੇ ਉੱਤੇ ਆ ਕੇ ਆਪਣੀ ਜਿਹੜੀ ਇਹ ਆਰਟ ਆ ਉਹਨੂੰ ਦਿਖਾ ਸਕਦੇ ਆ।
ਕਿ ਜਦੋਂ ਵੀ ਸਾਹਿਤ ਦੇ ਵੱਡੇ ਸਨਮਾਨਾਂ ਦਾ ਐਲਾਨ ਹੁੰਦਾ ਹੈ ਤਾਂ ਲਗਾਤਾਰ ਉਸ 'ਤੇ ਵਿਵਾਦ ਹੁੰਦੇ ਨੇ, ਲਗਾਤਾਰ ਉਸ ਦੀ ਆਲੋਚਨਾ ਹੁੰਦੀ ਹੈ ਔਰ ਕਈ ਵਾਰੀ ਤਾਂ ਅਵਾਰਡ ਜਿਹੜੇ ਆ ਵਾਪਸ ਲੈਣ ਦੀਆਂ ਵੀ ਗੱਲਾਂ ਹੁੰਦੀਆਂ ਰਹੀਆਂ ਕਿ ਨਹੀਂ ਜੀ, ਇਹ ਬਦਲ ਦਿੰਦੇ ਹਾਂ, ਚਲੋ।
ਨਵਾਂ ਇਨੀਸ਼ੀਏਟਿਵ, ਕੋਈ ਨਵੀਂ ਸ਼ੁਰੂਆਤ, ਇਹ ਜ਼ਰੂਰੀ ਨਹੀਂ ਹੁੰਦਾ ਗਾ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੋ ਵੀ ਕੁਛ ਨਵਾਂ ਕੋਈ ਸ਼ੁਰੂਆਤ ਕਰ ਰਿਹਾ ਹੈਗਾ ਉਹ ਅਗਾਂਹ ਵਧੂ ਹੀ ਹੋਵੇ, ਪਰ ਬਹੁਤ ਸਾਰੀਆਂ ਸ਼ੁਰੂਆਤਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਅਗਾਂਹ ਵਧੂ ਹੁੰਦੀਆਂ। ਅੱਜ ਅਜਿਹੀ ਸ਼ੁਰੂਆਤ ਪਿੰਡ ਮੱਤੇ ਇੱਥੋਂ ਦੇ ਨੌਜਵਾਨਾਂ ਨੇ ਕੀਤੀ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਜਿੱਥੇ ਮੋਬਾਇਲ ਕਲਚਰ ਆ ਜਿਹੜਾ ਉਹ ਭਾਰੂ ਹੁੰਦਾ ਜਾ ਰਿਹਾ ਹੈਗਾ, ਡਿਜੀਟਾਈਲੇਸ਼ਨ ਦਾ ਜਿਹੜਾ ਯੁ ਯੁੱਗ ਆ ਜਿਹੜਾ ਉਹ ਆ ਗਿਆ ਹੈਗਾ, ਪਰ ਉੱਥੇ ਕਿਤਾਬਾਂ ਦੇ ਨਾਲ, ਸਾਹਿਤ ਦੇ ਨਾਲ ਦੁਬਾਰਾ ਤੋਂ ਨੌਜਵਾਨੀ ਨੂੰ ਜੋੜਨ ਦੇ ਆ ਜਿਹੜੇ ਉਹ ਪ੍ਰਿਆਸ ਆ ਜਿਹੜੇ ਉਹ ਕੀਤੇ ਜਾ ਰਹੇ ਹੈਗੇ ਆ। ਇਹਨਾਂ ਨੌਜਵਾਨਾਂ ਨੇ ਆ ਜਿਹੜਾ ਅੱਜ ਪੇਂਡੂ ਸਾਹਿਤ ਪੇਂਡੂ ਪਸਾਰ ਸਾਹਿਤ ਪਸਾਰ ਮੰਚ ਆ ਜਿਹੜਾ ਉਸ ਦਾ ਗਠਨ ਕਰਕੇ ਇੱਕ ਪ੍ਰੋਗਰਾਮ ਕਰਵਾਇਆ, ਕਵੀ ਦਰਬਾਰ ਕਰਵਾਇਆ, ਜਿਸ ਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੇ ਨਾਲ ਸੰਬੰਧਿਤ ਆ ਜਿਹੜੀਆਂ ਉਹ ਕਵਿਤਾਵਾਂ, ਉਹਨਾਂ ਦਾ ਜਿਹੜਾ ਮੰਚ ਤੋਂ ਆ ਜਿਹੜਾ ਗਾਇਨ ਵੀ ਕੀਤਾ ਗਿਆ ਅਤੇ ਉਚਾਰੀਆਂ ਵੀ ਗਈਆਂ ਹੈਗੀਆਂ। ਆਪਾਂ ਇਹਨਾਂ ਨੌਜਵਾਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਈ ਸਵਾਗਤ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਅੱਜ ਨਵੀਂ ਸ਼ੁਰੂਆਤ ਆ ਇਹ ਤੁਹਾਡੀ, ਨਵਾਂ ਇਨੀਸ਼ੀਏਟਿਵ ਆ ਸਾਹਿਤ ਦੇ ਨਾਲ ਆ ਜਿਹੜੇ ਅਜੋਕੇ ਸਮੇਂ ਦੇ ਵਿੱਚ ਇਹ ਕਿਹਾ ਜਾਂਦਾ ਹੈਗਾ ਕਿ ਕਵਿਤਾ ਤੋਂ ਲੋਕ ਆ ਜਿਹੜੇ ਉਹ ਟੁੱਟ ਰਹੇ ਹੈਗੇ ਆ, ਪਰ ਤੁਸੀਂ ਇਹ ਪ੍ਰੋਗਰਾਮ ਕਰਨ ਦਾ ਜਿਹੜਾ ਉਹ ਇੱਕ ਤਰ੍ਹਾਂ ਦਾ ਜੇਰਾ ਹੀ ਕਹਿ ਸਕਦੇ ਆ, ਕਿਵੇਂ ਇਹ ਜੇਰਾ ਕੀਤਾ?
ਸਭ ਤੋਂ ਪਹਿਲਾਂ ਤਾਂ ਮੈਂ Maur Television ਅਤੇ ਹੁਨਰ ਟਾਈਮ ਟੀ ਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਨੂੰ ਕਵਰ ਕੀਤਾ ਔਰ ਉਹ ਕਾਫੀ ਅੱਗੇ ਤੱਕ ਜਿਹੜਾ ਹੈਗਾ ਸੁਨੇਹਾ ਪਹੁੰਚੂਗਾ। ਸੋ ਬਹੁਤ ਬਹੁਤ ਧੰਨਵਾਦ ਹੈ। ਔਰ ਨਾਲ ਹੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਸਾਰੀਆਂ ਹੀ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ। ਸਾਡਾ ਇਹ ਉਪਰਾਲਾ ਛੋਟਾ ਜਿਹਾ ਜਿਹੜਾ ਕਿ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਜਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਹੈ ਉਹਨਾਂ ਨੂੰ ਕਿਤਾਬਾਂ ਦੇ ਨਾਲ ਜਾਂ ਸਾਹਿਤ ਦੇ ਨਾਲ ਜੋੜਨ ਦਾ ਇੱਕ ਉਪਰਾਲਾ ਲੈ ਕੇ ਚੱਲੇ ਹਾਂ ਅਸੀਂ, ਤਾਂ ਕਿ ਜਿਹੜਾ ਹੈਗਾ ਵੀ ਬੱਚੇ ਜ਼ਿਆਦਾਤਰ ਵਿਹਲੇ ਸਮੇਂ ਦੇ ਵਿੱਚ, ਉਹ ਆਂਹਦੇ ਹੁੰਦੇ ਵਿਹਲਾ ਮਨ ਸ਼ੈਤਾਨ ਦਾ ਘਰ, ਕਿਤੇ ਨਾ ਕਿਤੇ ਉਹ ਮਨ ਭਟਕਦਾ, ਅੱਗੇ ਪਿੱਛੇ ਹੁੰਦਾ, ਤਾਂ ਉਹ ਵਿਹਲਾ ਸਮਾਂ ਜਿਹੜਾ ਉਹ ਬੱਚੇ ਜ਼ਿਆਦਾਤਰ ਜਿਹੜਾ ਉਹ ਕਿਤਾਬਾਂ ਨਾਲ ਜੁੜਨ, ਉਹਨਾਂ ਨੂੰ ਕਿਤਾਬਾਂ ਦੀ ਸਮਝ ਪਵੇ। ਤਾਂ ਇਸ ਮੋਟਿਵ ਨੂੰ ਲੈ ਕੇ, ਇਸ ਮਕਸਦ ਨੂੰ ਲੈ ਕੇ ਅਸੀਂ ਇਹ ਪ੍ਰੋਗਰਾਮ ਜਿਹੜਾ ਉਹ ਉਲੀਕਣ ਦੀ ਕੋਸ਼ਿਸ਼ ਕੀਤੀ।
ਜੀ। ਅੱਛਾ ਬਾਈ ਜੀ, ਅੱਜ ਦੇ ਪ੍ਰੋਗਰਾਮ ਦਾ ਨਾ ਇੱਕ ਨਿਵੇਕਲਾ ਜਿਹਾ ਨਾਮ ਹੈਗਾ ਪੇਂਡੂ ਸਾਹਿਤ ਪਸਾਰ ਮੰਚ। ਤੁਹਾਨੂੰ ਕੀ ਲੱਗਦਾ ਹੈਗਾ ਇਸ ਤੋਂ ਪਹਿਲਾਂ ਜਿਹੜਾ ਸਾਹਿਤ ਹੈ ਸਿਰਫ ਪਿੰਡਾਂ ਦਾ, ਸ਼ਹਿਰਾਂ ਦੇ ਵਿੱਚ ਹੀ ਸੀਗਾ, ਪਿੰਡਾਂ ਦੇ ਵਿੱਚ ਨਹੀਂ ਸੀਗਾ? ਇਹ ਪ੍ਰੋਗਰਾਮ ਦਾ ਜਿਹੜਾ ਨਾਮ ਆ ਜਿਹੜਾ ਤੁਸੀਂ ਇਹ ਕਿਉਂ ਰੱਖਿਆ ਹੈਗਾ?
ਹਾਂ, ਸਭ ਤੋਂ ਪਹਿਲਾਂ ਤਾਂ Maur Television ਅਤੇ ਹੁਨਰ ਟਾਈਮਜ਼ ਟੈਲੀਵਿਜ਼ਨ ਦਾ ਬਹੁਤ ਬਹੁਤ ਧੰਨਵਾਦ। ਔਰ ਜਿਵੇਂ ਕਿ ਤੁਸੀਂ ਇਹ ਚੀਜ਼ ਪੁੱਛੀ ਹੈ ਕਿ ਇਸ ਹਾਂ ਸਾਹਿਤ ਜਿਹੜਾ ਮੰਚ ਹੈ, ਇਹਦਾ ਨਾਮ ਕਿਵੇਂ ਅਸੀਂ ਹੈ ਨਾ ਮਾਈਂਡ ਦੇ ਵਿੱਚ ਆਇਆ। ਬਲਰਾਜ ਜੀ, ਇਹ ਗੱਲ ਨਾ ਸਾਨੂੰ ਇਹ ਮਤਲਬ ਸਾਡੇ ਪਿੰਡ ਦੇ ਵਿੱਚ ਇਹ ਪ੍ਰਤੀਤ ਹੁੰਦਾ ਸੀ ਕਿ ਜੋ ਕਬੱਡੀ ਵਾਲੇ ਮੁੰਡੇ ਨੇ ਉਹ ਕਬੱਡੀ ਕੱਪ ਕਰਵਾ ਲੈਂਦੇ ਨੇ, ਜਾਂ ਵਾਲੀਬਾਲ ਵਾਲੇ ਨੇ, ਬਾਸਕਟ ਬਾਸਕਟਬਾਲ ਵਾਲੇ ਨੇ, ਉਹ ਆਪਦੇ ਆਪਦੇ ਮਤਲਬ ਮੇਲੇ ਕਰਵਾ ਲੈਂਦੇ ਸੀ। ਅਸੀਂ ਕਿਤਾਬਾਂ ਨਾਲ ਜੁੜੇ ਹੋਏ ਸੀਗੇ ਅਤੇ ਸਾਨੂੰ ਇਹ ਸੀ ਵੀ ਸਾਡੇ ਪਿੰਡ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਵੀ ਮੇਲਾ ਹੋਣਾ ਚਾਹੀਦਾ ਕਿ ਲੋਕ ਜਿਹੜੇ ਕਿਤਾਬਾਂ ਨਾਲ ਜੁੜਨ।
ਅਤੇ ਇਸ ਕਰਕੇ ਅਸੀਂ ਇਸ ਜਿਹੜਾ ਮੰਚ ਹੈ ਪੇਂਡੂ ਸਾਹਿਤ ਪਸਾਰ ਮੰਚ ਮਾਲਵਾ ਜ਼ੋਨ, ਇਹ ਮੰਚ ਦਾ ਅਸੀਂ ਇਹ ਇਹਨੂੰ ਤਿਆਰ ਕੀਤਾ। ਔਰ ਇਸ ਸਾਡੇ ਜਿਹੜੇ ਮੰਚ ਦੇ ਮਕਸਦ ਨੇ ਉਹ ਸਾਡੇ ਤਿੰਨ ਚਾਰ ਮਕਸਦ ਨੇ। ਇੱਕ ਤਾਂ ਇਹ ਹੈ ਕਿ ਜਿਹੜੀ ਨੌਜਵਾਨੀ ਹੈ ਜੀ ਨਸ਼ਿਆਂ ਦੇ ਵਿੱਚ ਗਰਕ ਰਹੀ ਹੈ, ਕਿਉਂਕਿ ਜੇ ਨੌਜਵਾਨ ਖੇਡਾਂ ਨਾਲ ਜੁੜਨਗੇ ਤਾਂ ਖਿਡਾਰੀ ਬਣ ਜਾਣਗੇ ਜੀ, ਔਰ ਜੇ ਸਾਹਿਤ ਨਾਲ ਕਿਤਾਬਾਂ ਨਾਲ ਜੁੜਨਗੇ ਤਾਂ ਉਹ ਲਿਖਾਰੀ ਬਣ ਜਾਣਗੇ। ਔਰ ਸਾਡਾ ਸਾਨੂੰ ਲੱਗਦਾ ਕਿ ਅਸੀਂ ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਹੈ, ਔਰ ਜੇ ਇਹਦੇ ਵਿੱਚੋਂ ਅਸੀਂ ਸੌ ਦੇ ਵਿੱਚੋਂ ਦਸ ਪਰਸੈਂਟ ਵੀ ਕਾਮਯਾਬ ਹੋ ਗਏ ਤਾਂ ਅਸੀਂ ਆਪ ਨੂੰ ਬਹੁਤ ਵਡਭਾਗੀ ਸਮਝਾਂਗੇ।
ਅੱਛਾ ਬਾਈ ਜੀ, ਅੱਜ ਵੱਡੇ ਪੱਧਰ ਦੇ ਉੱਤੇ ਨੇ ਇੱਥੇ ਸਾਹਿਤ ਦੀ ਗੱਲ ਹੋਈ। ਆਮ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਹੈਗਾ ਕਿ ਪੜ੍ਹੇ ਲਿਖੇ ਲੋਕ ਹੀ ਆ ਜਿਹੜੇ ਉਹ ਸਾਹਿਤ ਦੇ ਨਾਲ ਜੁੜਦੇ ਹੈਗੇ ਆ। ਜੇਕਰ ਆਪਾਂ ਮਕਸਦ ਦੀ ਗੱਲ ਕਰੀਏ ਤਾਂ ਮੁੱਖ ਤੌਰ ਦੇ ਉੱਤੇ ਅਜੋਕੇ ਸਮੇਂ ਦੇ ਵਿੱਚ ਜਿਹੜਾ ਊਂ ਤਾਂ ਇਹ ਕਿਹਾ ਜਾਂਦਾ ਹੈਗਾ ਕਿ ਅਜੋਕੇ ਸਮੇਂ ਦੇ ਵਿੱਚ ਸਾਹਿਤ ਆ ਜਿਹੜਾ ਉਹ ਮੰਡੀ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਜਿਹੜਾ ਉਹ ਲਿਖਿਆ ਜਾ ਰਿਹਾ ਹੈਗਾ। ਤੁਹਾਡੇ ਅਨੁਸਾਰ ਆ ਜਿਹੜਾ ਸਾਹਿਤ ਦਾ ਮੇਨ ਮੋਟਿਵ, ਮੇਨ ਮਕਸਦ ਕੀ ਹੋਣਾ ਚਾਹੀਦਾ?
ਦੇਖੋ, ਸਾਹਿਤ ਜਿਹੜਾ ਹੈ ਉਹ ਅਸੀਂ ਕਹਿੰਦੇ ਕਿ ਸਮਾਜ ਦਾ ਆਇਨਾ ਹੁੰਦਾ ਹੈ ਨਾ, ਸਮਾਜ ਦਾ ਸ਼ੀਸ਼ਾ ਹੁੰਦਾ ਹੈ। ਸਿਰਫ ਇੰਨਾ ਹੀ ਨਹੀਂ, ਲੇਕਿਨ ਚੰਗੇ ਸਮਾਜ ਨੂੰ ਸਿਰਜਣ ਲਈ ਵੀ ਜਿਹੜਾ ਸਾਹਿਤ ਹੈ, ਲੋਕਪੱਖੀ ਸਾਹਿਤ ਹੈ ਖਾਸ ਤੌਰ 'ਤੇ, ਉਹ ਬੜੀ ਮਹੱਤਵਪੂਰਨ ਭੂਮਿਕਾ ਆਪਣੀ ਨਿਭਾਉਂਦਾ ਹੈ। ਤੁਸੀਂ ਦੁਨੀਆ ਦੀਆਂ ਵੱਡੀਆਂ ਕ੍ਰਾਂਤੀਆਂ ਦਾ ਇਤਿਹਾਸ ਦੇਖੋ, ਉਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਸਾਹਿਤ ਖੜ੍ਹਾ ਹੈ, ਸਾਹਿਤਕਾਰ ਖੜ੍ਹੇ ਨੇ, ਲੋ ਲੇਖਕ ਖੜ੍ਹੇ ਨੇ ਜਿਹੜੇ ਲੋਕਾਂ ਦੀ ਚੇਤਨਾ ਨੂੰ ਲਗਾਤਾਰ ਪ੍ਰਚੰਡ ਕਰਦੇ ਨੇ। ਤਾਂ ਲੇਖਕ ਜਿਹੜਾ ਹੈ ਉਹ ਅੱਗੇ ਦੀਆਂ ਚੀਜ਼ਾਂ ਵੇਖਦਾ ਹੈ, ਦਸ ਵੀਹ ਸਾਲਾਂ ਬਾਅਦ, ਸੌ ਸਾਲਾਂ ਤੱਕ ਵੀ ਮਤਲਬ ਇਮੈਜਿਨ ਕਰਦਾ ਕਿ ਕੀ ਹੋ ਸਕਦਾ ਅੱਜ ਦੀਆਂ ਪਰਿਸਥਿਤੀਆਂ ਦੇ ਮੁਤਾਬਕ। ਤਾਂ ਇਹ ਜਿਹੜੇ ਲੇਖਕਾਂ ਦੀਆਂ ਅੱਛੀਆਂ ਲਿਖਤਾਂ ਨੇ, ਸੋਹਣੀਆਂ ਲਿਖਤਾਂ ਨੇ, ਸੁਚੱਜੀਆਂ ਲਿਖਤਾਂ ਨੇ, ਉਹ ਜਦੋਂ ਨੌਜਵਾਨ ਸਾਡੀ ਪੀੜ੍ਹੀ ਪੜ੍ਹੇਗੀ, ਉਹਨਾਂ ਦੀ ਉਹ ਚੇਤਨਸ਼ੀਲ ਹੋਏਗੀ, ਚੇਤਨਾ ਉਹਨਾਂ ਦੀ ਪ੍ਰਚੰਡ ਹੋਏਗੀ। ਔਰ ਅੱਜ ਅਸੀਂ ਦੇਖਿਆ ਕਿ ਸਾਰਾ ਜ਼ੋਰ ਜਿਹੜਾ ਹੈ ਖਾਸ ਤੌਰ 'ਤੇ ਇਲੈਕਟ੍ਰੋਨਿਕ ਮੀਡੀਆ ਦਾ, ਜਾਂ ਜਿਹਦਾ ਤੁਸੀਂ ਬਾਜ਼ਾਰ ਦਾ ਜ਼ਿਕਰ ਕੀਤਾ, ਉਹਦਾ ਧਿਆਨ ਚੇਤਨਾ ਨੂੰ ਖੁੰਢਾ ਕਰਨ ਦੇ ਉੱਤੇ ਲੱਗਿਆ ਹੋਇਆ ਹੈ। ਔਰ ਸਾਡੇ ਜਿਹੜਾ ਸਿਆਸੀ ਤੰਤਰ ਹੈ ਉਸ ਨੂੰ ਵੀ ਚੇਤਨ ਲੋਕ ਵਾਰਾ ਨਹੀਂ ਖਾਂਦੇ, ਉਹ ਵੀ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੀ ਹੈ ਜਿਹੜੀਆਂ ਚੇਤਨਾ ਨੂੰ ਖੁੰਢਾ ਕਰਦੀਆਂ ਨੇ। ਤਾਂ ਅਜਿਹੇ ਦੇ ਵਿੱਚ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਕਵੀ ਦਰਬਾਰ ਨੇ, ਕਿਉਂਕਿ ਤੁਸੀਂ ਹੁਣ ਇੱਕ ਸਵਾਲ ਪੁੱਛਿਆ ਸੀ ਕਿ ਕੀ ਇਹ ਪਹਿਲਾਂ ਸ਼ਹਿਰੀ ਚੀਜ਼ ਸੀ। ਅਕਸਰ ਜਿਹੜੇ ਸਾਡੇ ਸਾਹਿਤਕਾਰ ਨੇ ਜਾਂ ਸਾਹਿਤ ਸਭਾਵਾਂ ਨੇ ਉਹ ਸ਼ਹਿਰਾਂ ਦੇ ਵਿੱਚ ਨੇ, ਪਿੰਡਾਂ ਦੇ ਵਿੱਚ ਗਿਣੀਆਂ ਚੁਣੀਆਂ ਕੋਈ ਸਾਹਿਤ ਸਭਾਵਾਂ ਨੇ, ਤੁਹਾਡੇ ਬਾਲਿਆਂ ਵਾਲੀ ਹੋ ਗਈ, ਇਸ ਤਰ੍ਹਾਂ ਦੇ ਪਿੰਡਾਂ ਦੇ ਵਿੱਚ ਸ਼ਾਇਦ ਕਿਤੇ ਹੈਗੀਆਂ ਨੇ। ਤਾਂ ਇਹ ਸ਼ਹਿਰ ਦੀ ਚੀਜ਼ ਹੀ ਬਲਕਿ ਮੰਨਿਆ ਜਾਂਦਾ ਸੀ, ਕਿਉਂਕਿ ਪੜ੍ਹੇ ਲਿਖੇ ਲੋਕਾਂ ਦੀ ਚੀਜ਼ ਮੰਨਿਆ ਜਾਂਦਾ, ਇਸ ਲਈ ਪੜ੍ਹੇ ਲਿਖੇ ਸ਼ੋ ਲੋਕ ਜਿਹੜੇ ਸ਼ਹਿਰ ਨੂੰ ਤਰਜੀਹ ਦਿੰਦੇ ਆ ਇਸ ਕਰਕੇ। ਲੇਕਿਨ ਇਹ ਜਿਹੜਾ ਉੱਦਮ ਅੱਜ ਇਹਨਾਂ ਨੌਜਵਾਨਾਂ ਨੇ ਕੀਤਾ, ਪੇਂਡੂ ਸਾਹਿਤ ਪਸਾਰ ਜਿਹੜਾ ਇਹਨਾਂ ਨੇ ਮੰਚ ਕਾਇਮ ਕੀਤਾ, ਅਸੀਂ ਯਕੀਨ ਕਰਦੇ ਹਾਂ ਜਾਂ ਸਾਨੂੰ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਪੰਜਾਬ ਦੇ ਹੋਰ ਪਿੰਡਾਂ 'ਚ ਵੀ ਇਸ ਤਰ੍ਹਾਂ ਦੀ ਕੋਸ਼ਿਸ਼ ਨੂੰ ਲੈ ਕੇ ਜਾਣਗੇ। ਕਿਤਾਬਾਂ ਦੇਖੋ, ਅਕਸਰ ਕਹਿੰਦੇ ਨੇ ਕਿ ਡੇਅਰੀ ਦੇ ਉੱਤੇ ਦੁੱਧ ਲੈਣ ਲਈ ਤੁਹਾਨੂੰ ਜਾਣਾ ਪੈਂਦਾ, ਠੀਕ ਹੈ, ਜਾਣਾ ਪੈਂਦਾ, ਦੁੱਧ ਤੁਹਾਨੂੰ ਘਰੇ ਜਾ ਕੇ ਵੇਚਣਾ ਪੈਂਦਾ ਗਾਹਕ ਕੋਲੇ। ਕਿਤਾਬਾਂ ਵਾਲਿਆਂ ਨੂੰ ਵੀ ਐਵੇਂ ਹੀ ਕਰਨਾ ਪੈਂਦਾ ਕਿ ਜਗ੍ਹਾ ਜਗ੍ਹਾ ਜਾ ਕੇ ਸਟਾਲ ਲਾਉਣੀ ਪੈਂਦੀ ਹੈ, ਲੇਕਿਨ ਸ਼ਰਾਬ ਵਾਲਿਆਂ ਨੂੰ ਇੱਦਾਂ ਨਹੀਂ ਕਰਨਾ ਪੈਂਦਾ। ਉਹ ਆਪਣਾ ਠੇਕਾ ਖੋਲ੍ਹ ਕੇ ਬੈਠੇ ਨੇ ਔਰ ਜਿਹਨੇ ਵੀ ਸ਼ਰਾਬ ਪੀਣੀ ਆ ਉਹ ਸ਼ਰਾਬ ਲੈਣ ਲਈ ਉੱਥੇ ਜਾਏਗਾ। ਉਹ ਇੱਕ ਮਾਨਸਿਕਤਾ ਬਣੀ ਹੋਈ ਹੈ, ਠੀਕ ਹੈ, ਅਗਲਿਆਂ ਨੂੰ ਪਤਾ ਸਾਡੀ ਚੀਜ਼ ਬਿਨਾਂ ਨਹੀਂ ਸਰਦਾ। ਤਾਂ ਸਾਹਿਤ ਦਾ ਪ੍ਰਸਾਰ ਜਦੋਂ ਹੋਏਗਾ, ਚੰਗੇ ਸਾਹਿਤ ਦਾ ਪ੍ਰਸਾਰ ਜਦੋਂ ਹੋਏਗਾ, ਉਹ ਉਹਦੇ ਨਾਲ ਇੱਕ ਨਵੀਂ ਚੇਤਨਾ ਸਾਡੇ ਆਉਣ ਵਾਲੀ ਪੀੜ੍ਹੀ ਦੇ ਵਿੱਚ ਬਹੁਤ ਜ਼ਰੂਰੀ ਹੈ। ਅੱਜ ਹੋ ਕੀ ਰਿਹਾ, ਅਸੀਂ ਵੀ ਕੁਝ ਚੀਜ਼ਾਂ ਦੀ ਸੌਖ ਲੱਭ ਲਈ ਹੈ ਕਿ ਬੱਚਾ ਜਿੱਦ ਕਰ ਰਿਹਾ, ਚਲੋ ਮੋਬਾਇਲ ਫੜਾ ਦਿਓ, ਔਰ ਜੰਮਦੇ ਬੱਚੇ ਜਿਹੜੇ ਮੋਬਾਇਲ ਦੇ ਆਦੀ ਹੋ ਗਏ ਨੇ। ਉਹ ਇੱਕ ਤਰ੍ਹਾਂ ਨਾਲ ਕਹਿੰਦਾ ਕਿ ਉਹਨਾਂ ਨੂੰ ਮੋਬਾਇਲ ਦਾ ਹੀ ਨਸ਼ਾ ਲੱਗ ਗਿਆ। ਤਾਂ ਅਸੀਂ ਬਾਕੀ ਨਸ਼ਿਆਂ ਤੋਂ ਬਚਾਉਂਦੇ ਬਚਾਉਂਦੇ ਇੱਕ ਹੋਰ ਨਸ਼ਾ ਛੇੜ ਲਿਆ ਮੋਬਾਇਲ ਦਾ। ਔਰ ਸਿਆਣੇ ਬਿਆਣੇ ਬੰਦੇ ਕਈ ਵਾਰੀ ਤਾਂ ਖੁਦ ਦਾ ਵੀ ਇਹ ਹਾਲ ਹੋ ਜਾਂਦਾ ਕਿ ਦਸ ਮਿੰਟ ਤੁਸੀਂ ਮੋਬਾਇਲ ਨਾ ਦੇਖੋ, ਤੁਹਾਨੂੰ ਅਜੀਬ ਜਿਹਾ ਘੁਟਨ ਜਿਹੀ ਮਹਿਸੂਸ ਹੋਏਗੀ ਕਿ ਕੀ ਹੋ ਗਿਆ। ਮੋਬਾਇਲ ਕਿਤੇ ਘਰੇ ਛੁੱਟ ਜੇ, ਤੁਹਾਨੂੰ ਲੱਗਦਾ ਕਿ ਸ਼ਾਇਦ ਜਿਸਮ ਦਾ ਕੋਈ ਅੰਗ ਹੀ ਰਹਿ ਗਿਆ ਘਰ। ਤਾਂ ਇਸ ਕਰਕੇ ਸਾਹਿਤ ਦਾ ਪ੍ਰਸਾਰ ਕਰਨਾ, ਔਰ ਉਹ ਇਸੇ ਤਰ੍ਹਾਂ ਹੀ ਹੋਣਾ ਹੈ ਕਿ ਪਿੰਡਾਂ 'ਚ ਜਾ ਕੇ ਨਵੇਂ ਯੂਥ ਨੂੰ ਨਾਲ ਜੋੜ ਕੇ। ਅੱਜ ਤੁਸੀਂ ਦੇਖਿਆ ਕਿ ਬਹੁਤ ਸਾਰੇ ਕਈ ਸ਼ਾਇਰ ਜਿਹੜੇ ਐਸੇ ਸੀਗੇ ਜਿਨ੍ਹਾਂ ਨੇ ਪਹਿਲੀ ਵਾਰੀ ਸਟੇਜ ਦੇ ਉੱਤੇ ਆਪਣੀ ਕਵਿਤਾ ਬੋਲੀ। ਤਾਂ ਮੈਂ ਸਮਝਦਾ ਕਿ ਇਹ ਇਸ ਪਲੇਠੇ ਪ੍ਰੋਗਰਾਮ ਦਾ ਇੱਕ ਹਾਸਲ ਸੀਗਾ, ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਪਿੰਡਾਂ ਦੀਆਂ ਪੰਚਾਇਤਾਂ ਨੂੰ, ਬਾਕੀ ਚੇਤੰਨ ਲੋਕ ਜਿਹੜੇ ਉਹਨਾਂ ਨੂੰ ਕਰਨੇ ਚਾਹੀਦੇ, ਵੱਡੀ ਪੱਧਰ 'ਤੇ ਕਰਨੇ ਚਾਹੀਦੇ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਅਜੋਕੇ ਸਮੇਂ ਦੇ ਵਿੱਚ ਕਵਿਤਾ ਲਿਖਣੀ ਹੈ ਨਾ ਜਾਂ ਕਿਤਾਬਾਂ ਦੀਆਂ ਗੱਲਾਂ ਕਰਨੀਆਂ, ਰੁਜ਼ਗਾਰ ਨਹੀਂ ਮਿਲਦਾ ਹੈਗਾ, ਇਸ ਖੇਤਰ ਦੇ ਵਿੱਚ ਰੁਜ਼ਗਾਰ ਨਹੀਂ ਮਿਲਦਾ ਹੈਗਾ। ਤੁਸੀਂ ਨੌਜਵਾਨ ਵੀ ਹੋ, ਨਾਲ ਘਰ ਦੀਆਂ ਜ਼ਰੂਰਤਾਂ ਵੀ ਆ, ਕਿਵੇਂ ਮੈਨੇਜ ਕਰੋਗੇ ਇੰਨਾ ਸਾਰਾ ਕੁਛ?
ਪਹਿਲਾਂ ਤਾਂ ਇਹ ਹੈ ਜੀ ਵੀ ਚਲੋ ਮੈਨੇਜ ਕਰਨਾ ਹੁੰਦਾ ਤਾਂ ਔਖਾ, ਕੋਈ ਵੀ ਉਪਰਾਲਾ ਕਰਨਾ ਉਹਦੇ ਵਾਸਤੇ ਉਹ ਚੀਜ਼ ਨੂੰ ਉਲੀਕਣਾ, ਉਹਦੇ ਵਾਸਤੇ ਪੂੰਜੀ ਵੀ ਚਾਹੀਦੀ ਹੈ। ਪਰ ਅਸੀਂ ਚਲੋ ਆਪਦੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਸਾਡੇ ਪਿੰਡ ਦੇ ਵਿੱਚੋਂ ਕਾਫੀ ਜਿਹੜਾ ਹੈਗਾ ਸਹਿਯੋਗ ਸਾਨੂੰ ਮਿਲਿਆ, ਜਿਵੇਂ ਕਿ ਟੈਂਟ ਦੀ ਸੇਵਾ ਹੋ ਗਈ, ਭਾਂਡਿਆਂ ਦੀ ਸੇਵਾ ਹੋ ਗਈ, ਤਾਂ ਉਹ ਕਾਫੀ ਸਾਰਾ ਸਹਿਯੋਗ ਹੈ ਜਿਹੜਾ ਉਹ ਸਾਨੂੰ ਤਕਰੀਬਨ ਪਿੰਡ ਦੇ ਵਿੱਚੋਂ ਜਿਹੜਾ ਹੈਗਾ ਮਿਲ ਗਿਆ ਜੀ।
ਜੀ।
ਤੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਹਿਲਾ ਪ੍ਰੋਗਰਾਮ ਸੀਗਾ, ਊਣਤਾਈਆਂ ਵੀ ਰਹਿ ਜਾਂਦੀਆਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਇਸ ਚੀਜ਼ ਨੂੰ ਲੈ ਕੇ ਚੱਲਾਂਗੇ ਕਿ ਪਿੰਡ ਦੇ ਲੋਕਾਂ ਨੂੰ ਜਿਹੜਾ ਹੈਗਾ ਉਹ ਇਸ ਪ੍ਰਤੀ ਜਾਗਰੂਕ ਕੀਤਾ ਜਾਵੇ। ਪਿੰਡਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ, ਅਖਾੜੇ ਬੁਲਾਏ ਜਾਂਦੇ ਆ ਜਾਂ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਗਰਾਮ ਆ, ਲੋਕ ਉੱਥੇ ਫੰਡ ਦਿੰਦੇ ਆ।
ਜੀ।
ਥੋੜ੍ਹਾ ਜਿਹਾ ਸਾਹਿਤ ਵਾਲੇ ਪਾਸੇ ਅੱਜ ਸਾਨੂੰ ਲੱਗਿਆ ਵੀ ਇਸ ਪਾਸੇ ਲੋਕ ਜਿਹੜੀ ਰੁਚੀ ਘੱਟ ਦਿਖਾ ਰਹੇ ਆ।
ਅੱਛਾ।
ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਚੱਲ ਰਹੇ ਆ, ਸਮੇਂ ਦੇ ਨਾਲ ਚੇਂਜ ਹੋਊਗਾ ਸਭ ਕੁਛ।
ਬਾਈ ਜੀ, ਕਿਤਾਬਾਂ ਦਾ ਬ- ਨੌਜਵਾਨ ਬਹੁਤ ਲਿਖੀ ਬੈਠੇ ਆ, ਇਹ ਕਵਿਤਾਵਾਂ ਵੀ ਬਹੁਤ ਆ, ਪਰ ਉਹਨਾਂ ਨੂੰ ਅ, ਮੰਚ ਚਾਹੀਦਾ ਸੀ ਜਿਹੜਾ ਤੁਸੀਂ ਦੇ ਰਹੇ ਆ।
ਅਤੇ ਜੀ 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 ਜੀ
ਆਉਣ ਵਾਲੇ ਸਮੇਂ 'ਚ ਹੋਰ ਵੀ ਸੱਦਾ ਨੌਜਵਾਨਾਂ ਨੂੰ, ਨਵਿਆਂ ਨੂੰ ਦਿੱਤਾ ਜਾਊਗਾ ਜਿਹੜੇ ਕਿਤਾਬਾਂ ਲਿਖੀ ਬੈਠੇ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ। ਸਾਡਾ ਇਹ ਮੰਚ ਹੀ ਆਉਣ ਵਾਲੀ ਪੀੜ੍ਹੀ ਵਾਸਤੇ ਹੈ ਨਾ, ਪੇਂਡੂ ਸਾਹਿਤ ਵਸ ਪਸਾਰ ਮੰਚ ਜਿਹਨੂੰ ਅਸੀਂ ਜਿਹਦਾ ਨਾਂ ਰੱਖਿਆ ਹੋਇਆ, ਯਾਨੀ ਕਿ ਵੀ ਪਿੰਡਾਂ ਦੇ ਵਿੱਚ ਜਿਹੜੇ ਅਣਗੌਲੇ ਪਹਿਲਾਂ ਤੋਂ ਅਣਗੌਲੇ ਕਵੀ ਬੈਠੇ ਆ ਜਾਂ ਅਣਗੌਲੇ ਲੇਖਕ ਬੈਠੇ ਆ, ਜਿਨ੍ਹਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਜਾਂ ਕੋਈ ਸਟੇਜ ਨਹੀਂ ਮਿਲਦੀ, ਉਹਨਾਂ ਨੂੰ ਅਸੀਂ ਜਿਹੜੇ ਮੌਕੇ ਪ੍ਰਦਾਨ ਕਰਨ ਦੀ ਕੋਸ਼ਿਸ਼ ਇੱਕ ਛੋਟੀ ਜਿਹੀ ਜਿਹੜੀ ਉਹ ਲੈ ਕੇ ਚੱਲੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਸਾਡਾ ਪ੍ਰੋਸੈਸ ਆ ਜਿਹੜਾ ਉਹ ਲੰਮਾ ਚੱਲੇਗਾ ਅਤੇ ਸਾਨੂੰ ਜਿਹੜਾ ਪਿੰਡਾਂ ਵੱਲੋਂ ਜਿਹੜਾ ਹੈਗਾ ਉਹ ਸਹਿਯੋਗ ਮਿਲਦਾ ਰਹੂਗਾ।
ਅੱਛਾ ਬਾਈ ਜੀ, ਇੱਕ ਇਹ ਵੀ ਗੱਲ ਹੈਗੀ ਆ ਕਿ ਅਜੋਕੇ ਸਮੇਂ ਦੇ ਵਿੱਚ ਇਹ ਕਹਿੰਦੇ ਹੈਗੇ ਕਿ ਕਵਿਤਾ ਦਾ ਯੁੱਗ ਆ ਜਿਹੜਾ ਉਹ ਖਤਮ ਹੋ ਗਿਆ। ਤੁਹਾਨੂੰ ਲੱਗਦਾ ਵੀ ਕਵਿਤਾ ਦਾ ਯੁੱਗ ਆ ਜਿਹੜਾ ਉਹ ਖਤਮ ਹੋ ਗਿਆ?
ਨਹੀਂ, ਬਿਲਕੁਲ ਨਹੀਂ ਜੀ। ਨਾ ਕਵਿਤਾ ਦਾ ਯੁੱਗ ਖਤਮ ਹੋ ਸਕਦਾ ਜੀ ਅਤੇ ਨਾ ਹੀ ਹੋਣਾ ਜੀ, ਕਿਉਂਕਿ ਜਿਵੇਂ ਬਾਈ ਜੀ ਨੇ ਦੱਸਿਆ ਕਿ ਹੁਣ ਸਾਡੇ ਪਿੰਡ ਦੇ ਵਿੱਚ ਹੀ ਬਾਈ ਜੀ ਕਿਸੇ ਨੂੰ ਇਹ ਨਹੀਂ ਪਤਾ ਵੀ ਕਿੰਨੇ ਕੁ ਲਿਖਾਰੀ ਨੇ। ਮੰਚ ਜਿਹੜਾ ਅਸੀਂ ਇਹ ਬਣਾਇਆ, ਇਸ ਦਾ ਮਕਸਦ ਹੀ ਇਹ ਚੀਜ਼ ਇਹ ਦੱਸਣਾ ਹੈ ਵੀ ਜਿਹੜੇ ਜਿਨ੍ਹਾਂ ਨੂੰ ਲੋਕਾਂ ਨੇ ਲੋਕਾਂ ਤੱਕ ਆਪਣੀ ਪਹੁੰਚ ਨਹੀਂ ਬਣਾ ਸਕੇ ਜਾਂ ਮੰਚ ਨਹੀਂ ਜਿਨ੍ਹਾਂ ਨੂੰ ਉਹ, ਮੈਨੂੰ ਹੁਣ ਉਹਨਾਂ ਸ਼ਾਇਰ ਦਾ ਨਾਮ ਨਹੀਂ ਪਤਾ ਕਿ ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਜੇ ਤੁਹਾਨੂੰ ਕੋਈ ਮਤਲਬ ਤੁਸੀਂ ਅੱਗੇ ਨਹੀਂ ਆਏ ਤਾਂ ਜ਼ਰੂਰੀ ਨਹੀਂ ਤੁਸੀਂ ਮਤਲਬ ਫੇਲ ਹੋ, ਹੋ ਸਕਦਾ ਤੁਹਾਨੂੰ ਕੋਈ ਮੌਕਾ ਨਾ ਮਿਲਿਆ ਹੋਵੇ, ਹੋ ਸਕਦਾ ਤੁਹਾਨੂੰ ਕੋਈ ਪਲੇਟਫਾਰਮ ਨਾ ਮਿਲਿਆ ਹੋਵੇ। ਔਰ ਅਸੀਂ ਇਹ ਮੰਚ ਦੇ ਜ਼ਰੀਏ ਅਸੀਂ ਉਹਨਾਂ ਲਿਖਾਰੀਆਂ ਨੂੰ ਉਹ ਪਲੇਟਫਾਰਮ ਦੇਣਾ ਚਾਹੁੰਦੇ ਹਾਂ ਕਿ ਉਹ ਅੱਗੇ ਆਉਣ ਅਤੇ ਜੋ ਵੀ ਉਹ ਲਿਖਦੇ ਨੇ, ਕਵਿਤਾਵਾਂ ਲਿਖਦੇ ਨੇ, ਗਜ਼ਲਾਂ ਲਿਖਦੇ ਨੇ, ਗੀਤ ਲਿਖਦੇ ਨੇ, ਉਹਨਾਂ ਜ਼ਰੀਏ ਉਹ ਸਾਡੇ ਮੰਚ ਦੇ ਉੱਤੇ ਆ ਕੇ ਆਪਣੀ ਜਿਹੜੀ ਇਹ ਆਰਟ ਆ ਉਹਨੂੰ ਦਿਖਾ ਸਕਦੇ ਆ।
ਜੀ। ਅੱਛਾ ਬਾਈ ਜੀ, ਇੱਕ ਆਖਰੀ ਸਵਾਲ ਆ। ਕਹਿੰਦੇ ਵੀ ਸਾਹਿਤ ਦੇ ਵਿੱਚ ਆ ਜਿਹੜਾ ਸਾਹਿਤ ਦਾ ਵੀ ਜਿਹੜਾ ਰਾਜਨੀਤੀਕਰਨ ਆ ਜਿਹੜਾ ਉਹ ਹੋ ਰਿਹਾ ਹੈਗਾ, ਕੁਛ ਕੁ ਵਿਸ਼ੇਸ਼ ਗਲਬੇ ਵਾਲੇ ਸਾਹਿਤਕਾਰ ਹੀ ਆ, ਕਹਿੰਦੇ ਵੀ ਉਹਨਾਂ ਨੂੰ ਹੀ ਵਾਰੀ ਵਾਰੀ ਆ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ, ਦੂਸਰੇ ਬੰਦਿਆਂ ਨੂੰ ਆ ਜਿਹੜਾ ਵੀ ਨਵੇਂ ਬੰਦਿਆਂ ਨੂੰ ਆ ਜਿਹੜੇ ਉਹ ਬਣਦੀ ਜਗ੍ਹਾ ਦਿੱਤੀ ਨਹੀਂ ਜਾ ਰਹੀ ਗੀ। ਕੀ ਵਾਕਈ ਇਹ ਸੱਚ ਹੈ ਜਾਂ ਸਿਰਫ ਗੱਲਬਾਤ ਹੀ ਆ, ਉਹੀ ਉੜਦੀਆਂ ਗੱਲਾਂ ਹੀ ਆ?
ਦੇਖੋ, ਸਿਆਣੇ ਕਹਿੰਦੇ ਨੇ ਕਿ ਜੇ ਅੱਗ ਕਿਤੇ ਬਲਦੀ ਹੈ ਨਾ ਤਾਂ ਧੂੰਆਂ ਤਾਂ ਹੀ ਨਿਕਲਦਾ ਹੈ।
ਜੀ।
ਤਾਂ ਹੰਡਰਡ ਪਰਸੈਂਟ ਚਾਹੇ ਇਹ ਗੱਲਾਂ ਨਹੀਂ ਹੈ, ਲੇਕਿਨ ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਵੀ ਸਾਹਿਤ ਦੇ ਵੱਡੇ ਸਨਮਾਨਾਂ ਦਾ ਐਲਾਨ ਹੁੰਦਾ ਹੈ ਤਾਂ ਲਗਾਤਾਰ ਉਸ 'ਤੇ ਵਿਵਾਦ ਹੁੰਦੇ ਨੇ, ਲਗਾਤਾਰ ਉਸ ਦੀ ਆਲੋਚਨਾ ਹੁੰਦੀ ਹੈ ਔਰ ਕਈ ਵਾਰੀ ਤਾਂ ਅਵਾਰਡ ਜਿਹੜੇ ਆ ਵਾਪਸ ਲੈਣ ਦੀਆਂ ਵੀ ਗੱਲਾਂ ਹੁੰਦੀਆਂ ਰਹੀਆਂ ਕਿ ਨਹੀਂ ਜੀ ਇਹ ਬਦਲ ਦਿੰਦੇ ਹਾਂ ਚਲੋ। ਔਰ ਕਈ ਵਾਰੀ ਇਹ ਵੀ ਦੇਖਿਆ ਗਿਆ, ਸੁਣਿਆ ਗਿਆ ਕਿ ਜਿਹੜੇ ਕੁਝ ਖਾਸ ਧਿਰਾਂ ਨਾਲ ਸੰਬੰਧਿਤ ਲੇਖਕ ਨੇ ਉਹਨਾਂ ਨੂੰ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਇਨਾਮ ਵੀ ਮਿਲਦੇ ਜਾਂਦੇ ਨੇ, ਅਹੁਦੇਦਾਰੀਆਂ ਵੀ ਉਹਨਾਂ ਨੂੰ ਮਿਲਦੀਆਂ ਜਾਂਦੀਆਂ ਨੇ। ਤਾਂ ਦੇਖੋ, ਜਿਹੜਾ ਸਾਡਾ ਰਾਜਨੀਤਿਕ ਤੰਤਰ ਹੈ ਉਹਨੂੰ ਆਪਣੀ ਗੱਲ ਲੋਕਾਂ ਦੇ ਵਿੱਚ ਕਹਿਣ ਲਈ ਯਕੀਨਨ ਤੌਰ 'ਤੇ ਜਿੱਥੇ ਹੋਰ ਤਰ੍ਹਾਂ ਦੇ ਕਲਾਕਾਰ ਚਾਹੀਦੇ ਨੇ, ਸਾਹਿਤਕਾਰ ਵੀ ਚਾਹੀਦੇ ਨੇ। ਤਾਂ ਲੇਕਿਨ ਇਹ ਸਾਹਿਤਕਾਰਾਂ ਦਾ ਫਰਜ਼ ਹੈ ਕਿ ਉਹ ਇਹ ਇਨਾਮਾਂ ਸਨਮਾਨਾਂ ਦੀ ਜਿਹੜੀ ਲਾਲਸਾ ਇਸ ਤੋਂ ਉੱਪਰ ਉੱਠਣ, ਕਿਉਂਕਿ ਜੇ ਉਹ ਲੋਕ ਸਾਹਿਤਕਾਰ ਬਣਦੇ ਨੇ ਤਾਂ ਇਸ ਤੋਂ ਵੱਡਾ ਕੋਈ ਸਨਮਾਨ ਨਹੀਂ ਹੈ। ਸਨਮਾਨ ਸਭ ਤੋਂ ਵੱਡਾ ਤੁਹਾਨੂੰ ਲੋਕ ਦੇ ਸਕਦੇ ਨੇ। ਮੈਨੂੰ ਲੱਗਦਾ ਕਿ ਤੁਹਾਨੂੰ ਕੋਈ ਰਾਜਨੀਤਿਕ ਸੱਤਾ ਕੋਈ ਵੱਡਾ ਸਨਮਾਨ ਦੇ ਸਕਦੀ ਹੈ। ਜੇ ਮਿਲ ਵੀ ਗਿਆ ਅਤੇ ਲੋਕਾਂ ਨੇ ਨਕਾਰਤਾ, ਫਿਰ ਤਾਂ ਉਹ ਲੇਖਕ ਕਿਸੇ ਕੰਮ ਦਾ ਨਹੀਂ ਹੈਗਾ। ਔਰ ਦੂਸਰੀ ਜਿਹੜੀ ਤੁਸੀਂ ਇੱਕ ਸਵਾਲ ਕੀਤਾ ਸੀ ਕਿ ਕੀ ਕਵਿਤਾ ਖਤਮ ਹੋ ਰਹੀ ਹੈ, ਦੇਖੋ, ਕਵਿਤਾ ਖਤਮ ਹੋਣ ਵਾਲੀ ਚੀਜ਼ ਨਹੀਂ ਹੈ। ਤੁਸੀਂ ਦੇਖੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਹੋਰਾਂ ਦੇ ਕਿੰਨੇ ਸ਼ਲੋਕ ਨੇ, ਗਿਣਤੀ ਦੇ ਇੱਕ ਸੌ ਥੋੜ੍ਹੇ ਜਿਹੇ ਪਲੱਸ ਨੇ। ਅੱਜ ਪੰਜ ਸੌ ਸਾਲ ਬਾਅਦ ਵੀ ਉਹਨਾਂ ਨੂੰ ਜਿਉਂਦਾ ਰੱਖ ਰਹੇ ਨੇ, ਉਹ ਇੱਕ ਸੌ ਤੀਹ ਦੇ ਆਸ-ਪਾਸ ਸ਼ਲੋਕ ਹੈ ਨਾ, ਸ਼ਲੋਕ।
ਇੱਕ ਸੌ ਤੀਹ ਸ਼ਲੋਕ ਟੋਟਲ।
ਤਾਂ ਇਹ ਕਵਿਤਾ ਦੀ ਪਹੁੰਚ ਹੈ। ਔਰ ਸਾਡੇ ਜਿੰਨੇ ਪੁਰਾਣੇ ਗ੍ਰੰਥ ਨੇ ਉਹ ਕਵਿਤਾ ਦੇ ਵਿੱਚ ਕਿਉਂ ਨੇ? ਇਸ ਲਈ ਨੇ ਕਿ ਕਵਿਤਾ ਲੋਕਾਂ ਨੂੰ ਕੰਠ ਹੋ ਜਾਂਦੀ ਹੈ, ਯਾਦ ਹੋ ਜਾਂਦੀ ਹੈ ਨਾ। ਦੋ ਚਾਰ ਵਾਰੀ ਤੁਸੀਂ ਪੜ੍ਹੋਗੇ ਤੁਹਾਨੂੰ ਕੰਠ ਹੋ ਜਾਏਗੀ। ਔਰ ਇੱਥੋਂ ਤੱਕ ਨਹੀਂ ਬਲਕਿ ਸਾਡਾ ਜਿਹੜਾ ਵੈਦ ਸੀਗੇ ਪੁਰਾਣੇ, ਉਹ ਵੀ ਆਪਣਾ ਸਾਰੇ ਨੁਸਖੇ ਜਿਹੜੇ ਕਵਿਤਾ ਦੇ ਵਿੱਚ ਲਿਖਦੇ ਸੀ। ਤਾਂ ਕਵਿਤਾ ਦੇ ਵਿੱਚ ਬਹੁਤ ਤਾਕਤ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਕਵਿਤਾ ਵਰਗੀ ਸੰਗੀਤਾਤਮਕ ਚੀਜ਼ ਜਿਹੜੀ ਹੈ, ਕਿਉਂਕਿ ਕੁਦਰਤ ਸਾਰੀ ਇੱਕ ਲੈਅ ਦੇ ਵਿੱਚ, ਇੱਕ ਸੰਗੀਤ ਦੇ ਵਿੱਚ ਬੱਝੀ ਹੋਈ ਹੈ, ਔਰ ਕਵਿਤਾ ਤਾਂ ਕੁਦਰਤ ਦਾ ਸਭ ਤੋਂ ਸੂਖਮ ਪ੍ਰ ਜਿਹੜਾ ਪ੍ਰਗਟਾਓ ਹੈ, ਤਾਂ ਇਹ ਖਤਮ ਤਾਂ ਨਹੀਂ ਹੋ ਸਕਦੀ।
ਜੀ
ਖੈਰ।
ਜੀ। ਅੱਛਾ ਬਾਈ ਜੀ, ਤੁਹਾਨੂੰ ਲੱਗਦਾ ਹੈਗਾ ਕਿ ਤੁਹਾਡੇ ਉੱਦਮ ਦੇ ਨਾਲ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨੌਜਵਾਨ ਆ ਜਿਹੜੇ ਉਹ ਜੁੜ ਸਕਦੇ ਹੈਗੇ?
ਸਭ ਤੋਂ ਪਹਿਲਾਂ ਤਾਂ ਬਲਰਾਜ ਜੀ, ਸਾਡੀ ਇਹ ਕੋਸ਼ਿਸ਼ ਸਾਨੂੰ ਅੱਜ ਸਫਲ ਹੁੰਦੀ ਲੱਗੀ, ਜਿਵੇਂ ਕਿ ਬਾਈ ਜੀ ਨੇ ਦੱਸਿਆ ਸੀ ਕਿ ਵੀ ਬਹੁਤ ਸਾਰੇ ਨਵੇਂ ਮੁੰਡੇ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਅੱਜ ਪਹਿਲੀ ਵਾਰੀ ਸਟੇਜ 'ਤੇ ਖੜ੍ਹ ਕੇ ਕਵਿਤਾ ਬੋਲੀ ਹੈ। ਸੋ ਇਸੇ ਆਸ ਦੇ ਨਾਲ ਹੀ ਸਾਨੂੰ ਲੱਗਦਾ ਵੀ ਇਹ ਸਾਡਾ ਉਪਰਾਲਾ ਜਿਹੜਾ ਉਹ ਸਫਲ ਹੋਊਗਾ। ਅਤੇ ਤੁਹਾਡੇ ਚੈਨਲ ਰਾਹੀਂ ਮੈਂ ਅਪੀਲ ਵੀ ਕਰਦਾ ਵੀ ਜਿਹੜੇ ਚੰਗੇ ਤੋਂ ਚੰਗੇ ਉਪਰਾਲੇ ਕੋਈ ਵੀ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਹੁੰਦੇ ਆ, ਤਾਂ ਵੱਧ ਤੋਂ ਵੱਧ ਸਹਿਯੋਗ ਉਹਨਾਂ ਦਾ ਕਰਨਾ ਚਾਹੀਦਾ। ਤੋ ਆਸ ਕਰਦੇ ਹਾਂ ਕਿ ਲੋਕ ਇਸ ਲਹਿਰ ਦੇ ਨਾਲ ਜੁੜਨਗੇ।
ਆਖਰ ਤੇ ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਖਰ ਵਿੱਚ ਨੌਜਵਾਨੀ ਨੂੰ ਇਹੀ ਸੰਦੇਸ਼ ਹੈ ਕਿ ਜਿਵੇਂ ਹੁਣ ਮੋਬਾਇਲ ਯੁੱਗ ਹੈ ਜੀ, ਜੇ ਆਪਾਂ ਮੋਬਾਇਲ ਯੁੱਗ ਦੇ ਵਿੱਚੋਂ ਠੀਕ ਹੈ ਵੀ ਇਹ ਆਪਣੇ ਇੱਕ ਹੁਣ ਅੰਗ ਬਣ ਚੁੱਕਿਆ, ਪਰ ਜੇ ਆਪਾਂ ਕਿਤਾਬਾਂ ਦੇ ਨਾਲ ਦੋਸਤੀ ਪਾਈਏ ਤਾਂ ਜ਼ਿਆਦਾ ਬੈਟਰ ਰਹੇਗਾ ਜੀ। ਔਰ ਇਸ ਕਰਕੇ ਨਸ਼ਿਆਂ ਤੋਂ ਦੂਰ ਰਵਾਂਗੇ ਅਤੇ ਸਾਹਿਤ ਨਾਲ ਜੁੜਾਂਗੇ।